ਉੱਥੋਂ 15 ਬੱਚੇ ਲੈ ਕੇ ਗਿਆ ਸੀ, ਜਿਹਦੇ ਵਿੱਚੋਂ 5 ਗੋਲਡ ਹੈ, 2 ਸਿਲਵਰ ਹੈ ਤੇ 8 ਬ੍ਰੌਂਜ਼। 15 ਦੇ 15 ਮੈਡਲ ਜਿਹੜੇ ਹੈ ਉਹ ਲੈ ਕੇ ਆਏ ਹਾਂ ਅਸੀਂ ਔਰ ਓਵਰਆਲ ਜਿਹੜੀ ਟਰੋਫੀ ਹੈ ਨੈਸ਼ਨਲ ਚੋਂ ਉਹ ਸੈਕੰਡ ਪੋਜੀਸ਼ਨ ਰਹੀ ਹੈ ਸਾਡੀ। ਬੱਚਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਵੱਧ ਤੋਂ ਵੱਧ ਜਿਹੜਾ ਸਟੱਡੀ ਤੇ ਸਪੋਰਟਸ ਵੱਲ ਧਿਆਨ ਦੇਣ ਤਾਂ ਕਿ ਅ, ਜਿਹੜੀ ਤੁਹਾਡੀ ਸਿਹਤ ਹੈ ਉਹ ਵਧੀਆ ਰਹੇ, ਫਿਟ ਰਹਿਣ ਤੇ ਆਪਣਾ ਜਿਹੜਾ ਨਸ਼ਾ ਤੋਂ ਵੀ ਛੁਟਕਾਰਾ ਰਹੇਗਾ। ਇਹ 5 ਸਾਲ ਤੋਂ ਮੇਰੇ ਨਾਲ ਹੈ ਬੱਚਾ, 5 ਸਾਲ ਤੋਂ ਮੈਂ ਇਹਨੂੰ ਟ੍ਰੇਨਿੰਗ ਦੇ ਰਿਹਾ ਪਰ ਬਹੁਤ ਵਧੀਆ ਖਿਲਾੜੀ ਹੈ। ਇਹਨੇ ਖੂਬ ਮਿਹਨਤ ਕੀਤੀ ਹੈ ਔਰ ਜਿਸ ਤਰ੍ਹਾਂ ਹੁਣ ਛੁੱਟੀਆਂ ਚੱਲ ਰਹੀਆਂ ਨੇ, ਇਹਨਾਂ ਨੇ ਛੁੱਟੀਆਂ ਦੇ ਵਿੱਚ ਆ ਕੇ ਵੀ ਮੈਂ ਇਹਨਾਂ ਨੂੰ ਐਕਸਟਰਾ ਕਲਾਸਿਸ ਦੇ ਕੇ ਟ੍ਰੇਨਿੰਗ ਕਰਵਾ ਕੇ ਲੈ ਕੇ ਗਿਆ ਸੀ ਔਰ ਉੱਥੋਂ ਇਹਨਾਂ ਦੀ ਮਿਹਨਤ ਦਾ ਨਤੀਜਾ ਜਿਹੜਾ ਇਹ ਗੋਲਡ ਮੈਡਲ ਹੈ।
ਤੇ ਬਹੁਤ ਮਿਹਨਤ ਕੀਤੀ ਸੀ ਇਹਨਾਂ ਤੱਕ ਪਹੁੰਚਣ ਵਾਸਤੇ ਤੇ ਮਿਹਨਤ ਦਾ ਗੋਲਡ ਆ ਗਿਆ।
ਕਿੰਨਵੀਂ ਪੋਜੀਸ਼ਨ ਤੇ ਰਹੇ ਹੋ?
ਫਸਟ ਪੋਜੀਸ਼ਨ ਗੋਲਡ ਆ
ਫਸਟ ਪੋਜੀਸ਼ਨ ਤੇ। ਸਟੇਟ ਦਾ ਸੀ ਕਿ ਨੈਸ਼ਨਲ ਸੀ?
ਇਹ ਨੈਸ਼ਨਲ ਸੀ ਜੈਪੁਰ।
ਕਿੱਥੇ ਖੇਡ ਕੇ ਆਏ ਹੋ? ਤੁਹਾਡੀ ਕੋਚਿੰਗ ਕਿੱਥੋਂ ਮਿਲਦੀ ਹੈ ਤੁਹਾਨੂੰ?
ਸਕੂਲ ਤੋਂ ਸਾਡੇ ਰਜਿੰਦਰ ਸਰ ਇਹਨਾਂ ਨੇ ਕੋਚਿੰਗ ਦਿੱਤੀ ਸਾਨੂੰ ਸੇਕਰਡ ਹਾਰਟ।
ਕਿਹੜੇ ਸਕੂਲ ਤੋਂ? ਪਹਿਲਾਂ ਵੀ ਕਦੀ ਇਦਾਂ ਗੋਲਡ ਮੈਡਲ ਜਿੱਤੇ ਨੇ?
ਹਾਂਜੀ ਬਹੁਤ।
ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਬੱਚਿਆਂ ਨੂੰ?
ਕਿ ਉਹ ਮਤਲਬ ਖੇਡਣ ਅਤੇ ਵੱਧ ਤੋਂ ਵੱਧ ਸਪੋਰਟਸ ਵਿੱਚ ਜਾਣ ਅਤੇ ਹੈਲਦੀ ਰਹਿਣ ਅਤੇ
ਕੀ ਮੰਨਦੇ ਹੋ ਇੱਕ ਬੱਚੇ ਦੇ ਖੇਡਣ ਦੇ ਪਿੱਛੇ ਕਿਸ ਦਾ ਹੱਥ ਹੁੰਦਾ ਹੈ, ਟੀਚਰ ਦਾ ਕਿ ਮਾਤਾ ਪਿਤਾ ਦਾ?
ਦੋਨਾਂ ਦਾ ਹੀ ਕੋਚ ਦਾ ਵੀ ਅਤੇ।
ਦੋਨਾਂ ਦਾ ਹੀ।
ਬਹੁਤ ਖੁਸ਼ ਹੈ ਜੀ।
ਕਿੰਨਵੇਂ ਸਥਾਨ ਤੇ ਰਿਹਾ?
ਇਹ ਫਸਟ ਪੋਜੀਸ਼ਨ ਤੇ ਰਿਹਾ ਜੀ ਗੋਲਡ ਮੈਡਲ ਲੈ ਕੇ ਆਇਆ।
ਜੇਕਰ ਗੱਲ ਕਰੀਏ ਤਾਂ ਪਿਛਲੇ ਕਿੰਨੇ ਸਮੇਂ ਤੋਂ ਬੱਚੇ ਦਾ ਖੇਡਾਂ ਦੇ ਵੱਲ ਰੁਝਾਨ ਆ?
ਲਗਭਗ 5 ਸਾਲ ਤੋਂ।
ਪੰਜ ਸਾਲ ਤੋਂ। ਕਿੱਥੇ ਸਟੱਡੀ ਕਰਦੇ ਨੇ
Sacred Heart Convent School Jalalabad.
ਤੇ ਕੋਚਿੰਗ ਕਿੰਨਾ ਤੋਂ ਲੈਂਦੇ ਨੇ?
ਤੇ ਆ ਸਰ ਨਾਲ ਹੀ ਖੜੇ ਨੇ ਸਰ ਰਜਿੰਦਰ ਸਰ ਜੀ। ਬਹੁਤ ਵਧੀਆ ਕੋਚਿੰਗ ਦਿੰਦੇ ਨੇ ਜੀ ਇਹ। ਇਹਨਾਂ ਦੇ
ਡਾਕਟਰ ਸਾਹਿਬ, ਅੱਜ ਕੱਲ੍ਹ ਕਈ ਬੱਚੇ ਨਸ਼ਿਆਂ ਦੇ ਵਿੱਚ ਪੈ ਚੁੱਕੇ ਨੇ, ਖੇਡਾਂ ਦੇ ਵੱਲ ਜਮਾਂ ਨਹੀਂ ਧਿਆਨ ਦੇ ਰਹੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ ਸਾਰੇ ਪੇਰੈਂਟਸ ਤੇ ਸਾਰੇ ਟੀਚਰ ਜਿਨ੍ਹਾਂ ਸਕੂਲਾਂ ਦੇ ਵਿੱਚ ਜਿਹੜੇ ਵੀ ਬੱਚੇ ਪੜ੍ਹਦੇ ਨੇ, ਸਾਰੇ ਉਹਨਾਂ ਦਾ ਗੇਮਾਂ ਵੱਲ ਧਿਆਨ ਦੇਣ ਤੇ ਉਹਨਾਂ ਦੀ ਸਪੋਰਟ ਕਰਨ ਵੱਧ ਤੋਂ ਵੱਧ ਤੇ ਬੱਚੇ ਜਿਹੜੇ ਗੇਮਾਂ ਵੱਲ ਜਾ ਕੇ ਤੇ ਨਸ਼ੇ ਤੋਂ ਛੁਟਕਾਰਾ ਪਾਉਣ।